ਉਹ ਰਾਤੋਂ ਰਾਤ ਲੈ ਜਾਂਗੇ ਇੰਦੌਰ ਨੀ। ਇਹ ਚੱਕ ਕੇ ਆ ਕਿੱਧਰ ਫਿਰਦਾ ਇਹ?
ਹੋਰ ਬਈ।
ਇਹ ਠੀਕ ਹੈ। ਉਹ ਕਿੱਧਰ?
ਓ ਯਾਰ, ਇਧਰੋਂ ਖੇਤੋਂ ਆਇਆ।
ਹਾਂ।
ਓ ਯਾਰ, ਮੋਟਰ ਤੇ ਉਹ ਨਹੀਂ, ਹੋਲਡਰ ਨਹੀਂ ਟੱਕਰਿਆ ਤੈਨੂੰ?
ਹੋਲਡਰ?
ਓਏ ਹੋਲਡਰ ਯਾਰ।
ਓਏ ਹੋਲਡਰ ਕਿਹੜਾ, ਬਿਜਲੀ ਵਾਲਾ ਹੋਲਡਰ?
ਓ ਯਾਰ, ਡੀਪੂ ਹੋਲਡਰ।
ਅੱਛਾ ਡੀਪੂ, ਫਿਰ ਤੂੰ ਹਾਂ ਐਂ ਕਹਿੰਦਾ ਹੋਲਡਰ। ਤੇਰੇ ਵੀ ਕੋਡ ਵਰਡ ਲਹਿਦੇ ਨੇ ਯਾਰ।
ਉਹ ਫਿਰ ਮੂਹਰੋਂ ਨਾਂ ਨਹੀਂ ਆਇਆ।
ਕੀ ਕਰਾਉਣਾ ਹੈ?
ਕਿਹਦਾ?
ਹੋਲਡਰ ਤੋਂ। ਓਏ ਡੀਪੂ ਹੋਲਡਰ ਤੋਂ ਮੈਨੂੰ ਵੇਲ ਜਾਤਾ ਯਾਰ।
ਓਏ ਉਹ ਤੋਂ ਹੋਰ ਮੈਂ ਧਾਰ ਕਢਾਉਣੀ ਐ, ਕਣਕ ਲੈਣੀ ਆ ਤੋਂ ਯਾਰ, ਜਿਹੜੀ ਦੇਊਗਾ 10 ਸੇਰ ਯਾਰ, ਹੋਰ ਤੂੰ ਸਿਰ ਚ ਮਾਰਨਾ ਊਂ ਮੈਂ ਕਿੰਨਾ ਕੁ ਜਾਨਾ ਵੇ।
ਬੜਾ ਤਮਾਂ ਦਾ ਭੁੱਖਾ ਊਂ ਹੀ ਤੁਰਿਆ ਫਿਰਦਾ, ਦੋ ਤੁਸੀਂ ਟੋਟਰੂ।
ਓਏ ਟੋਟਰੂ ਤਾਂ ਭਾਵੇਂ ਦੀ ਇੱਕ ਐ, ਭਾਵੇਂ ਦੀ ਦੋ ਐ।
ਕਣਕ ਮਿਲੂਗੀ, ਊਂ ਹੀ ਤੁਰਿਆ ਫਿਰਦਾ।
ਓ ਗੱਲ 20 ਕਿਲੋ ਦੀ ਨਹੀਂ ਯਾਰ, ਗੱਲ ਤਾਂ ਐ ਵੀ ਜਿਹੜੀ ਆਪਾਂ ਨੂੰ ਸਕੀਮ ਮਿਲਦੀ ਐ, ਉਹ ਆਪਣੇ ਤੱਕ ਪਹੁੰਚ ਕਰੇ।
ਅੱਛਾ, ਪਹੁੰਚ ਕਰੇ।
ਹਾਂ।
ਵੀ ਛੱਡਣੀ ਨਹੀਂ।
ਛੱਡਣੀ ਨਹੀਂ।
ਠੀਕ ਹੈ ਗੱਲ।
ਹਾਂ।
ਆਇਆ ਬਾਈ, ਆਪਾਂ 2 ਮਿੰਟ ਇੱਥੇ ਹਵਾ ਲੈ ਲੈ, ਠੰਡੀ ਪਾਣੀ।
ਪਾਣੀ ਹੈਗਾ?
ਆਹੋ, ਮਰ ਜਾਏਗਾ।
ਪਾਣੀ ਪਿਆ ਯਾਰ, ਭੈਣ ਦਾ ਖਸਮ ਪਤਾ ਨਹੀਂ ਕਿੱਥੇ ਮਿਲੂਗਾ ਪਾਣੀ। ਮੈਨੂੰ ਤਾਂ ਲੱਗਦਾ ਊਂ ਹੀ ਨਾ ਰਾਹ 'ਚ ਰਹਿ ਜਾਈਏ ਯਾਰ।
ਕਾਹਨੂੰ ਯਾਰ, ਰਾਹ 'ਚ ਰਹਿਣ ਵਾਲਾ ਕੰਮ ਹੈ ਪਤੰਦਰਾ, ਸਿਖਰ ਦੁਪਹਿਰਾ ਹੋਇਆ ਪਿਆ, ਹੌਂਕਦਾ ਫਿਰਦਾ, ਕਿਹੜਾ ਤੇਰਾ ਕੰਮ ਯਾਰ?
ਓਏ ਮੈਂ ਆਖਿਆ ਲੈ ਲਈਏ ਜਿਹੜੀ 10 ਸੇਰ ਬਣਦੀ ਐ।
ਦੋ ਟੋਟਰੂ ਆ ਤੁਸੀਂ, ਓਨੀ ਕੁ ਤੇਰੇ ਜੋਗੀ ਆ ਜਾਂਦੀ ਆ ਯਾਰ, ਤੇਰਾ ਵੀ ਸ਼ਰੀਫ ਹੈ।
ਓ ਯਾਰ, ਦੋ ਟੋਟਰੀਆਂ ਯਾਰ, ਹੜੰਬੇ ਚ ਰੁਕ ਲਾਇਆ, ਜਿਹੜੀ ਮਿਲ ਜੂ ਠੀਕ ਆ ਯਾਰ।
ਤੂੰ ਅਸਲ ਵਿੱਚ ਮੇਰੀ ਗੱਲ ਨਹੀਂ ਸਮਝਿਆ, ਇਹਦਾ ਆਪਾਂ ਨੂੰ ਨਹੀਂ ਫਾਇਦਾ ਹੈਗਾ ਇਹਦਾ।
ਕਿਉਂ?
ਨਾ, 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 ਆਪਾਂ ਨੂੰ ਨਹੀਂ ਫਾਇਦਾ।
ਆਪਾਂ ਨੂੰ ਕਿਉਂ ਨਹੀਂ ਫਾਇਦਾ? ਆਪਾਂ ਜਿਹੜੀ ਆ ਜਾਂਦੀ ਆ ਠੀਕ ਆ, ਤੂੰ ਵੀ ਹੋਰ ਹੀ, ਮੈਂ ਹੋਰ ਯਾਰ, ਟਰੱਕ ਲਾ ਜਾਣ ਯਾਰ ਉਹ।
ਓਏ ਟਰੱਕ
ਜਿਹੜੇ ਹਿਸਾਬ ਨਾਲ ਜੀ ਉਸ ਹਿਸਾਬ ਨਾਲ ਲਾ ਜਾਣਗੇ ਯਾਰ, ਮਰੀ ਜਾਂਦਾ ਨਾ ਆਪਦੀਆਂ ਯਾਰ।
ਤੂੰ ਗੱਲ ਤਾਂ ਪੂਰੀ ਸੁਣ ਲੈ ਯਾਰ, ਮੇਰੀ ਗੱਲ ਤਾਂ ਸੁਣਦਾ ਨਹੀਂ। ਮੈਂ ਤੈਨੂੰ ਐਂ ਕਹਿਣਾ ਵੀ ਇਹਦਾ ਫਾਇਦਾ ਤਾਂ ਯੂਪੀ ਬਿਹਾਰ ਵਾਲਿਆਂ ਨੂੰ ਐ।
ਉੱਥੇ ਵੱਧ ਮਿਲਦੀ ਐ?
ਵੱਧ ਕੇ ਮਿਲਦੀ ਐ।
ਹਾਂ।
ਤੇਰੇ ਪਤੰਦਰਾਂ ਦੇ ਇੱਕ ਜਾਣੇ ਦੇ 15-15 ਜਾਣੇ ਨੇ ਜਵਾਕ।
ਅੱਛਾ।
ਛੇਵੇਂ ਮਹੀਨੇ ਠਾ ਮੁੰਡਾ, ਛੇਵੇਂ ਮਹੀਨੇ ਠਾ ਮੁੰਡਾ।
ਠਾ ਕੁੜੀ।
ਆ ਕੱਲੇ ਲਾਲੂ ਪ੍ਰਸਾਦ ਯਾਦਵ ਨੇ ਕੱਲੇ ਨੇ ਮਾਂ ਦੇ ਪੁੱਤ ਨੇ ਰੇਲ ਗੱਡੀ ਦੀ ਲੀਹ ਬਣਾਤੀ। ਥੱਕੇ ਨਹੀਂ ਪਤੰਦਰਾ।
ਅੱਛਾ ਯਾਰ।
ਹੋਰ ਮੁਫਤ ਦੀ ਕਣਕ ਮਿਲ ਜਾਂਦੀ ਹੈ, ਭੈਣ ਕਢਾਵੇ ਖਾ ਕੇ ਮੁਫਤ ਦਾ ਅੰਨ, ਚੰਗੀਆਂ ਲੈਟਰੀਨਾਂ ਭਰੀ ਜਾਂਦੇ ਨੇ ਤੇ ਜਾਂ ਜਵਾਕ ਜੰਮੀ ਜਾਂਦੇ ਨੇ ਬਸ।
ਲੈਟਰੀਨਾਂ ਵੀ ਮੁਫਤ ਦੀਆਂ ਮਿਲਦੀਆਂ ਨੇ।
ਸਾਰਾ ਕੁਛ।
ਯਾਰ ਨਜ਼ਾਰੇ ਹੀ ਇਹਨਾਂ ਨੂੰ, ਕੱਲਾ ਖਾ ਕੇ ਹੀ ਲੰਘਾਉਣਾ ਗੰਡੋਏ ਵਾਂਗੂ।
ਬਸ ਮਗਰ, ਬਸ ਮਗਰ ਮਗਰ ਐਂ ਪੈੜਾਂ ਕਰਦੇ ਜਾਂਦੇ ਆ ਦੋਨੇ ਪਾਸੇ, ਆਹੀ ਕੰਮ ਹੈ।
ਅੱਛਾ ਯਾਰ।
ਤੈਨੂੰ ਕਹਿਣਾ ਆਪਾਂ ਨੂੰ ਕਾਹਨੂੰ ਫਾਇਦਾ ਬਈ ਇਹ ਚੀਜ਼ਾਂ ਦਾ।
ਗੱਲ ਤਾਂ ਠੀਕ ਆ, ਆਪਾਂ ਉਹ 10 ਸੇਰ ਕਣਕ ਪਿੱਛੇ ਲਡੋ ਪੀਂਘ ਹੋਈ ਜਾਂਦੇ ਆ।
ਲਡੋ ਪੀਂਘ ਹੋਈ ਜਾਂਦੇ ਨੇ। ਬਾਕੀ ਜਿਹੜੇ ਕੋਈ ਰਹਿੰਦੇ ਖੂੰਹਦੇ ਹੁੰਦੇ ਆ ਚਾਰ, ਉਹ ਭੈਣੇ ਬਬੂਆ ਚਲੋ ਰੇ ਪੰਜਾਬ ਕੋ ਚਲਤੇ ਹੈਂ, ਉਹ ਪੰਜਾਬ ਨੂੰ ਵੇਚ ਦਿੰਦੇ ਆ।